ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Inder dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ ਫੇਰ ਬਾਈ ਗੁਰਮੀਤ ਰਾਮ ਦੇ ਘਰੋਂ ਬਣਾ ਰਹੇ ਆ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਅੱਜ ਦੋ ਨਗ ਸੇਲ ਦੇ ਲਈ ਆਏ ਹੈਗੇ। ਬਾਈ ਦਾ ਵਪਾਰ ਦਾ ਕੰਮ ਆ, ਪਹਿਲਾਂ ਵੀ ਰੈਗੂਲਰ ਤਿੰਨ ਚਾਰ ਵੀਡੀਓ ਆਪਣੇ ਚੈਨਲ ਤੇ ਪਈਆਂ ਨੇ। ਜਿਹੜੇ ਦੋ ਨਗ ਸਾਹਮਣੇ ਖੜੇ ਆ, ਇੱਕ ਤੋਕੜ ਗੱਭਣ ਆ ਗਈ ਮੱਝ ਤੇ ਇੱਕ ਮੱਝ ਮਹੀਨੇ ਕੁ ਦੀ ਸੂਈ ਹੋਈ ਆ, ਚੰਗਾ ਦੁੱਧ ਦੱਸਦੇ ਆ ਵੀਰ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਬਾਈ?
ਗੁਰਮੀਤ ਰਾਮ ਆ ਜੀ।
ਨੰਬਰ?
ਨੰਬਰ ਜੀ 7626991006।
ਇੱਕ ਵਾਰੀ ਫੇਰ ਦੱਸ ਦਿਓ।
7626991006।
ਪਿੰਡ ਪੂਹਲਾ।
ਪਿੰਡ ਪੂਹਲਾ ਜੀ।
ਕਿੱਥੇ ਜੇ ਘਰ ਆਪਣਾ?
ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ ਆ ਜੀ ਜਮਾਂ।
ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ ਆ।
ਹਾਂਜੀ।
ਜਿਹੜੀ ਆਪਾਂ ਇੱਕ ਨੰਬਰ ਤੇ ਮੱਝ ਦੇਖ ਰਹੇ ਆ ਬਾਈ, ਕੀ ਡਿਟੇਲ ਆ ਇਹਦੀ?
ਡਿਟੇਲ ਇਹ ਥੱਲੇ 15 ਕਿੱਲੋ ਦੁੱਧ ਆ ਜੀ, ਮਹੀਨੇ ਦੀ ਸੂਈ ਆ।
15 ਕਿੱਲੋ ਦੁੱਧ ਆ, ਮਹੀਨੇ ਦੀ ਸੂਈ ਹੋਈ ਆ ਤੇ ਮਗਰ ਬੱਚਾ ਹੈਗਾ ਕੱਟੀ।
ਹਾਂਜੀ, ਕੱਟੀ ਆ, ਦੂਜਾ ਸੂਆ ਜੀ।
ਮਗਰ ਬੱਚਾ ਕੱਟੀ ਆ, ਬੱਲੀ ਆ। ਤੇ ਤੋਰ ਕੇ ਦਿਖਾ ਦੇ ਬਈ ਇੱਕ ਵਾਰੀ। ਸਿੰਗਾਂ ਸੁੰਗਾਂ ਦੀ ਚੰਗੀ ਆ, ਥਣ ਥੁਣ ਪੂਰੇ ਵਧੀਆ ਲੱਗਿਆ, ਫੇਸ ਕੁਆਲਿਟੀ ਚੰਗੀ ਹੈਗੀ। ਥੋੜਾ ਜਿਹਾ ਡਰਦੀ ਹੈਗੀ। ਮੋੜ ਲਿਆ ਬਾਈ। ਪਿੱਠ ਪੁੜੇ ਦੀ ਚੰਗੀ ਹੈਗੀ, ਸਮੀ ਪਲੀ ਹੈਗੀ, ਬੇਲ ਬੂਲ ਲੈਂਥ ਲੂੰਥ ਕਾਫੀ ਚੰਗੀ ਆ। ਬਾਕੀ ਤੁਸੀਂ ਤਸੱਲੀ ਆਪਦੀ ਕੋਲੇ ਕਰਕੇ, ਕੋਲੇ ਆ ਕੇ ਕਰਨੀ ਹੈਗੀ। ਤੇ ਦੁੱਧ ਕਿੰਨਾ ਪਈ ਇਸ ਲਈ?
ਦੁੱਧ 15 ਕਿੱਲੋ ਆ ਜੀ।
ਦੋਨਾਂ ਡੰਗਾਂ ਦਾ ਦੁੱਧ ਆ ਜਿਹੜਾ 15 ਕਿੱਲੋ ਆ। ਕੰਡੇ ਵਾਲਾ ਤੋਲ ਕੇ ਦਿਓਗੇ?
ਹਾਂਜੀ, ਦੋ ਟਾਈਮ ਚੋ ਸਕਦਾ ਜੀ।
ਦੋ ਟਾਈਮ ਚੋ ਕੇ ਬਾਈ ਕਹਿੰਦਾ ਲੈ ਸਕਦਾਗਾ। 15 ਕਿੱਲੋ ਕੰਡੇ ਵਾਲਾ ਦੁੱਧ ਤਿਆਰ ਆ। ਤੇ ਜਿਹੜੀ ਦੂਜੀ 2 ਨੰਬਰ ਤੇ ਮੱਝ ਖੜੀ ਆ, ਉਹਦੀ ਕੀ ਡਿਟੇਲ ਆ ਬਾਈ?
ਉਹ 3 ਮਹੀਨਿਆਂ ਦੀ ਗੱਭਣ ਆ ਜੀ।
3 ਮਹੀਨਿਆਂ ਦੀ ਗੱਭਣ ਆ, ਤੋਕੜ ਗੱਭਣ ਆ ਜਾਣੀ ਕਿ।
ਹਾਂਜੀ, 5 ਕਿੱਲੋ ਦੁੱਧ ਆ, ਦੋਨਾਂ ਟਾਈਮ ਚਾਰਟ ਤੇ ਮਿਲਦੀ ਹੈ।
5 ਕਿੱਲੋ ਦੋਨਾਂ ਡੰਗਾਂ ਦਾ ਦੁੱਧ ਆ ਤੇ ਚਾਰਟ ਤੇ ਮਿਲਦੀ ਹੈਗੀ। ਇੱਕ ਵਾਰੀ ਤੋਰ ਕੇ ਦਿਖਾ ਦੇ ਬਾਈ। ਥਣ ਥੁਣ ਕਾਫੀ ਚੰਗਾ ਲੱਗਿਆ ਗਾ, ਬੇਲ ਕਾਫੀ ਆ, ਹਾਈਟ ਵੀ ਕਾਫੀ ਆ ਮੱਝ ਦੀ। ਮੋੜ ਲਿਆ ਬਾਈ। ਚੰਗੀ ਸਮੀ ਪਲੀ।
ਨੰਬਰ ਇੱਕ ਹੋਰ ਦੇ ਦੇ ਕਿ ਬਹੁਤ ਆ? ਨੰਬਰ ਬੋਲ।
ਇਹਨਾਂ ਦੀ ਡਿਮਾਂਡ ਕੀ ਆ ਬਾਈ ਆਪਣੀ?
ਡਿਮਾਂਡ ਇਹਦਾ ਜੀ 55,000 ਆ ਮੁੱਲ।
ਇਹਦਾ ਮੁੱਲ ਤੋਕੜ ਗੱਭਣ ਜਿਹੜੀ, ਉਹਦਾ ਮੁੱਲ ਹੈਗਾ 55,000 ਰੁਪਿਆ।
ਹਾਂਜੀ, ਉਹਦਾ 1.20 ਹੈ ਜੀ।
ਤੇ ਇਸ ਮੱਝ ਦਾ ਹੈਗਾ ਮੁੱਲ 1,20,000। ਕੋਈ ਮਾਣ ਤਾਣ ਬਾਈ?
ਮਾਣ ਤਾਣ ਕਰ ਦਾਂਗੇ ਜੀ, ਦੋਨਾਂ ਚੋਂ ਹੀ ਕਰ ਦਾਂਗੇ।
ਦੋਨਾਂ ਦੇ ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਇਹਦੀ ਡਿਮਾਂਡ ਹੈਗੀ ਆ 1,20,000 ਦੀ ਤੇ ਇਹਦੀ ਡਿਮਾਂਡ ਹੈਗੀ ਆ 55,000 ਦੀ।
ਆ ਨੰਬਰ ਦੂਜਾ ਵੀ ਲੈ ਲਓ ਜੀ, ਕਈ ਵਾਰੀ ਇੱਕ ਹੋ ਜਾਂਦਾ।
ਦੂਜਾ ਨੰਬਰ ਦੱਸ ਦਿਓ ਬਾਈ।
70875।
ਦੁਬਾਰੇ ਦੱਸੋ।
70875 55276।
ਠੀਕ ਆ ਬਾਈ, ਦੋਨਾਂ ਨੰਬਰਾਂ ਤੇ ਕਿਸੇ ਤੇ ਵੀ ਤੁਸੀਂ ਕਾਲ ਕਰਕੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੇਕਰ ਕੋਈ ਵੀ ਪਸ਼ੂ ਤੁਹਾਨੂੰ ਚੰਗਾ ਲੱਗਿਆ ਜੀ। ਧੰਨਵਾਦ।